ਗੁਰਬਾਣੀ ਦੇ ਬਚਨ ਚੇਤੇ ਰੱਖਿਓ। ਐ ਬੰਦੇ, ਤੂੰ ਚੇਤੇ ਕਿਉਂ ਨਹੀਂ ਕਰਦਾ ਕਿ ਕਈ ਜਨਮਾਂ ਦੇ ਵਿੱਚ ਤੂੰ ਕੀੜੇ ਤੇ ਪਤੰਗੇ ਬਣਦਾ ਰਿਹਾ, ਕਈ ਜਨਮਾਂ ਵਿੱਚ ਹਾਥੀ ਤੇ ਮੱਛੀ ਬਣਿਆ, ਕਈ ਜਨਮਾਂ 'ਚ ਤੂੰ ਪੰਛੀ ਤੇ ਸੱਪ ਬਣਿਆ, ਕਈ ਜਨਮਾਂ 'ਚ ਤੂੰ ਘੋੜਾ ਤੇ ਬਲਦ ਬਣ ਕੇ ਜੋਤਿਆ ਗਿਆ। ਹੁਣ ਤੈਨੂੰ ਦੇਹ ਮਿਲੀ ਆ ਮਨੁੱਖ ਦੀ ਬਹੁਤ ਸਮੇਂ ਬਾਅਦ, ਇਹਦੀ ਕਦਰ ਕਰ। ਜੇ ਤੂੰ ਇਹਦੀ ਕਦਰ ਨਾ ਜਾਣੀ, ਬਾਅਦ ਵਿੱਚ ਤੈਨੂੰ ਭਾਈ ਪਛਤਾਉਣਾ ਪਊਗਾ। ਇਹ ਦੇਹ ਬੜੇ ਕੰਮ ਦੀ ਚੀਜ਼ ਆ। ਜਦੋਂ ਦੇਹ ਛੁੱਟ ਜਾਂਦੀ ਆ, ਇਹਨੂੰ ਦੇਵਤੇ ਵੀ ਲੋਚਦੇ ਆ। ਦੇਵਤੇ ਵੀ ਕਹਿੰਦੇ ਆ ਕਿ ਸਾਨੂੰ ਦੇਹ ਮਿਲੇ ਤੇ ਅਸੀਂ ਇਹਦੀ ਕਦਰ ਜਾਣੀਏ। ਬੰਦੇ ਨੂੰ ਇਹਦੀ ਕਦਰ ਹੈ ਨਹੀਂ। ਇਹਦੇ ਨਾਲ ਸਾਧ ਸੰਗਤ ਕੀਤੀ ਜਾ ਸਕਦੀ ਆ, ਇਹਦੇ ਨਾਲ ਹੀ ਗਿਆਨ ਪ੍ਰਾਪਤ ਕੀਤਾ ਜਾ ਸਕਦਾ। ਦੇਹ ਨਹੀਂ ਤੇ ਕੁਝ ਨਹੀਂ, ਕੁਝ ਵੀ ਨਹੀਂ।